किसान के दुश्मन हाय हाय, किसान के दुश्मन हाय हाय। मोदी सरकार मुर्दाबाद, मुर्दाबाद, मुर्दाबाद। किसानों के ऊपर गोली चलाने वाली सरकार मुर्दाबाद। हक मारने वाली सरकार मुर्दाबाद, मुर्दाबाद, मुर्दाबाद। देश के किसानों का हक मारने वाली सरकार मुर्दाबाद, मुर्दाबाद, मुर्दाबाद। देश विरोधी हाय हाय, हाय हाय, क्या मुर्दाबाद, मुर्दाबाद, मुर्दाबाद। देश के किसानों के ऊपर गोली चलाने वाली सरकार मुर्दाबाद, मुर्दाबाद, मुर्दाबाद। देश के किसानों को उसकी फसल का रेट ना देने वाली मुर्दाबाद, मुर्दाबाद। निहत्थे किसानों पर गोली चलाने वाली सरकार मुर्दाबाद, मुर्दाबाद, मुर्दाबाद।
Jagbani ਦੇ ਉੱਤੇ ਤੁਸੀਂ ਤਸਵੀਰ ਵੇਖ ਰਹੇ ਹੋ। ਇਸ ਸਮੇਂ ਸ਼ੰਭੂ ਦੇ ਉੱਤੇ ਕੇਂਦਰ ਸਰਕਾਰ ਖਿਲਾਫ ਮੁਜ਼ਾਹਰਾ ਕਰਨ ਦੇ ਲਈ ਖੱਟੜ ਸਰਕਾਰ ਤੇ ਕੇਂਦਰ ਸਰਕਾਰ ਦੇ ਪੁਤਲੇ ਸਾੜੇ ਜਾ ਰਹੇ ਨੇ। ਇਸ ਤਸਵੀਰ ਜਿਹੜੀ ਹੈ ਇਸ ਸਮੇਂ ਦੇਖ ਰਹੇ ਹੋ, ਇਹ ਕੇਂਦਰ ਸਰਕਾਰ ਦੇ ਖਿਲਾਫ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਇਹਦੇ ਨਾਲ ਨਾਲ ਜੇਕਰ ਗੱਲ ਕੀਤੀ ਜਾਵੇ ਹਰਿਆਣਾ ਦੀ, ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਤੇ ਸੀਐਮ ਮਨੋਹਰ ਖੱਟਰ, ਸ਼ੁਭਕਰਨ ਨੇ ਸ਼ਹੀਦੀ ਪਾਈ। ਉਸ ਸ਼ਹੀਦੀ ਤੋਂ ਬਾਅਦ ਇਹ ਲਗਾਤਾਰ ਵੈਜ਼ਰ ਹੈ, ਕਿਸਾਨਾਂ ਦਾ ਜਿਹੜਾ ਰੋਸ਼ ਹੈ ਉਹ ਸਾਹਮਣੇ ਆ ਰਿਹਾ। ਕਿਸਾਨ ਜਿਹੜੇ ਨੇ ਉਹ ਇੱਥੇ ਪੂਰੇ ਤਰੀਕੇ ਦੇ ਨਾਲ ਐਕਟਿਵ ਹੋ ਕੇ ਇਹ ਸਾਰਾ ਕੁਝ ਕਰਦੇ ਨਜ਼ਰ ਆ ਰਹੇ ਨੇ। ਸ਼ੰਭੂ ਦੀਆਂ ਇਹ ਤਸਵੀਰਾਂ ਜਿੱਥੇ ਮੋਦੀ ਸਰਕਾਰ ਦੇ ਪੁਤਲੇ ਸਾੜੇ ਜਾ ਰਹੇ ਨੇ ਔਰ ਇਹ ਕਿਹਾ ਜਾ ਰਿਹਾ ਕਿ ਇਹ ਸੈਂਟਰ ਸਰਕਾਰ ਖਿਲਾਫ ਇਹਨਾਂ ਦਾ ਰੋਸ਼ ਹੈ। ਤੁਸੀਂ ਦੇਖੋ, ਜਿੱਧਰ ਕਿੱਧਰ ਤੁਸੀਂ ਦੇਖੋਗੇ ਇਹ ਮੁਰਦਾਬਾਦ ਦੇ ਨਾਰੇ ਲੱਗਣ ਡਏ ਨੇ। ਖਨੌਰੀ ਤੇ ਜੋ ਹੋਇਆ ਉਹਦਾ ਇਹ ਰੋਸ ਹੈ। ਲਗਾਤਾਰ ਇਹ ਰੋਸ ਜਿਹੜਾ ਆ ਤੁਹਾਡੀਆਂ ਸਕਰੀਨਾਂ ਦੇ ਉੱਤੇ ਅਸੀਂ ਦਿਖਾ ਰਹੇ ਹਾਂ। ਮੋਦੀ ਸਰਕਾਰ ਦਾ ਇਹ ਪੁਤਲਾ ਔਰ ਉਸ ਤੋਂ ਪਹਿਲਾਂ ਇੱਕ ਜਿਵੇਂ ਮਰਿਆਂ ਦੀਆਂ ਅਸਥੀਆਂ ਅ, ਜਿਹੜਾ ਹੈ ਉਹਨਾਂ ਦੇ ਸ਼ਵ ਲੈ ਕੇ ਜਾਏ ਜਾਂਦੇ ਨੇ, ਉਸੇ ਤਰੀਕੇ ਇਹ ਤਸਵੀਰ ਤੁਹਾਡੇ ਤੱਕ ਅਸੀਂ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਆ ਔਰ ਇਹ ਤਸਵੀਰ ਮੁਰਦਾਬਾਦ ਦੀ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਲੈ ਕੇ ਆ ਰਹੇ ਨੇ। ਹਰ ਕੋਈ ਕਹਿ ਰਿਹਾ ਕਿ ਕਿਸਾਨਾਂ ਦਾ ਰੋਸ਼ ਹੈ।
ਤਸ਼ੱਦਦ ਕਰ ਰਹੇ ਨੇ। ਬਾਕੀ ਅਸੀਂ ਇਹ ਗੱਲ ਖੱਟਰ ਸਰਕਾਰ ਤੇ ਮੋਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ, ਨਾ ਅਸੀਂ ਐਨਐਸਏ ਤੋਂ ਡਰਦੇ ਹਾਂ, ਨਾ ਮਰਨ ਤੋਂ ਡਰਦੇ ਹਾਂ। ਜਿਵੇਂ ਵੀ ਸਾਡੇ ਕਿਸਾਨ ਆਗੂ ਸਾਨੂੰ ਕਹਿਣਗੇ, ਉਵੇਂ ਹੀ ਅਸੀਂ ਕਰਨਾ ਹੈ।
ਬਹੁਤ ਬਹੁਤ ਸ਼ੁਕਰੀਆ। ਇਹ ਤਸਵੀਰਾਂ ਲਗਾਤਾਰ, ਕਿਉਂਕਿ ਖੱਟਰ ਸਰਕਾਰ ਖਿਲਾਫ ਕਿਸਾਨਾਂ ਦਾ ਰੋਸ਼ ਹੈ ਔਰ ਇਹ ਤਸਵੀਰਾਂ ਤੁਹਾਡੇ ਤੱਕ ਅਸੀਂ ਲੈ ਕੇ ਆ ਰਹੇ ਹਾਂ। ਤੁਸੀਂ ਦੇਖੋ ਕਿ ਅਜੇ ਤੱਕ ਕਾਲੀਆਂ ਝੰਡੀਆਂ ਤੇ ਇਹ ਪੁਤਲਾ ਸਾੜ ਕੇ ਦੱਸਿਆ ਜਾ ਰਿਹਾ ਵੀ ਅਸੀਂ ਅ, ਅ, ਤਤਪਰ ਖੜੇ ਹਾਂ ਬਾਰਡਰਾਂ ਦੇ ਉੱਤੇ ਆਪਣੇ ਹੱਕਾਂ ਦੀ ਰਾਖੀ ਕਰਨ ਦੇ ਲਈ ਔਰ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਅਸੀਂ ਲੈ ਕੇ ਆਏ ਹਾਂ। ਇਹ ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਫਿਲਹਾਲ ਇਹ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਅਸੀਂ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਖਨੌਰੀ ਅ, ਦੀ ਗੱਲ ਕਰੀਏ, ਉੱਥੇ ਰੋਸ ਹੋਇਆ। ਇਹ ਸ਼ੰਭੂ ਬਾਰਡਰ ਦੀ ਤਸਵੀਰ ਹੈ ਜਿਸ ਤੋਂ ਬਾਅਦ ਲਗਾਤਾਰ ਕਿਸਾਨਾਂ ਦੇ ਵਿੱਚ ਰੋਸ ਹੈ। ਕੈਮਰਾਮੈਨ ਵਰਿੰਦਰ ਦੇ ਨਾਲ ਮੈਂ ਸਤਿੰਦਰ ਸਿੰਘ ਖਹਿਰਾ, ਸ਼ੰਭੂ ਬਾਰਡਰ ਤੋਂ।